ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਜੇ ਤੁਹਾਨੂੰ ਕਹੀਏ ਕਿ ਚੋਰਾਂ ਨੂੰ ਅੰਗਰੇਜ਼ੀ ਦਾਰੂ ਪੀਣ ਦਾ ਬਹੁਤ ਸ਼ੌਂਕ ਹੈ ਤਾਂ ਤੁਸੀਂ ਪੁੱਛੋਗੇ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਜੇ ਤੁਹਾਨੂੰ ਕਹੀਏ ਕਿ ਚੋਰਾਂ ਨੂੰ ਗਰਮੀ ਬਹੁਤ ਲੱਗਦੀ ਹੈ, ਇਸ ਕਰਕੇ ਉਹ ਕੂਲਰ ਤੋਂ ਬਿਨਾਂ ਨਹੀਂ ਰਹਿ ਸਕਦੇ, ਤੁਸੀਂ ਫਿਰ ਪੁੱਛੋਗੇ ਕਿਵੇਂ? ਤੇ ਜੇ ਅਸੀਂ ਤੁਹਾਨੂੰ ਕਹੀਏ ਕਿ ਚੋਰ ਬੱਤੀ ਬਾਰ-ਬਾਰ ਜਾਣ ਤੋਂ ਵੀ ਬਹੁਤ ਪਰੇਸ਼ਾਨ ਹੁੰਦੇ ਆ, ਤਾਂ ਤੁਸੀਂ ਫਿਰ ਸਵਾਲ ਪੁੱਛੋਗੇ ਕਿਵੇਂ? ਪਰ ਤੁਹਾਨੂੰ ਨਾਲ ਦੀ ਨਾਲ ਦੱਸ ਦਈਏ ਕਿ ਚੋਰਾਂ ਵੱਲੋਂ ਹੁਣ ਇੱਕ ਠੇਕੇ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਪੈਰ ਪੈਰ ਤੇ ਠੇਕਾ, ਪਰ ਫਿਰ ਵੀ ਸਾਲੋਂ ਤੋਂ ਬੰਗਾ ਨੂੰ ਜਿਹੜਾ ਰਸਤਾ ਜਾਂਦਾ ਉਹਦੇ ਵਿਚਕਾਰ ਪਿੰਡ ਆਉਂਦਾ ਨਾਗਰਾ, ਉੱਥੇ ਇੱਕ ਠੇਕਾ ਸੀ ਜਿਸ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਜਿੰਦਰੇ ਭੰਨੇ ਗਏ ਆ, ਜਿੰਦਰੇ ਤੋੜੇ ਗਏ ਆ। ਉਸ ਤੋਂ ਬਾਅਦ 2.25 ਲੱਖ ਰੁਪਏ ਦੇ ਆਸ-ਪਾਸ ਅੰਗਰੇਜ਼ੀ ਦਾਰੂ ਜਿਹੜੀ ਆ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਕੂਲਰ ਉੱਥੋਂ ਚੋਰੀ ਕੀਤਾ ਗਿਆ, ਬੈਟਰਾ ਚੋਰੀ ਕੀਤਾ ਗਿਆ। ਇਸ ਤੋਂ ਇਹ ਗੱਲ ਤਾਂ ਸਾਬਤ ਹੁੰਦੀ ਹੈ ਕਿ ਚੋਰਾਂ ਨੂੰ ਬਿਲਕੁਲ ਵੀ ਹੁਣ ਡਰ ਨਹੀਂ। ਪਹਿਲਾਂ ਤਾਂ ਚੋਰ ਆਮ ਲੋਕਾਂ ਨੂੰ ਲੁੱਟਦੇ ਸੀਗੇ, ਹੁਣ ਠੇਕਿਆਂ ਤੇ ਵੀ ਚੋਰੀਆਂ ਕਰਨ ਲੱਗੇ, ਜਿੱਥੋਂ ਸਰਕਾਰ ਨੂੰ ਇਨਕਮ ਹੁੰਦੀ ਆ, ਸਰਕਾਰ ਨੂੰ ਆਮਦਨ ਹੁੰਦੀ ਆ। ਪਰ ਕੀ ਇਹ ਚੋਰ ਜਿਹੜੀ ਸ਼ਰਾਬ ਚੋਰੀ ਕੀਤੀ ਇਸ ਨੂੰ ਜਾ ਕੇ ਵੇਚਣਗੇ ਕਿ ਥੋੜ੍ਹੀ ਥੋੜ੍ਹੀ ਕਰਕੇ ਪੀਣਗੇ? ਕਿਉਂਕਿ ਅੰਗਰੇਜ਼ੀ ਦਾਰੂ ਹੀ ਚੋਰਾਂ ਨੇ ਚੱਕੀ ਹੈ, ਜਿਹੜੀ ਗੱਲ ਦੱਸੀ ਗਈ ਹੈ, ਤੇ ਨਾਲ ਦੀ ਨਾਲ ਕੂਲਰ ਅਤੇ ਬੈਟਰਾ ਵੀ ਚੋਰ ਇੱਥੋਂ ਚੱਕ ਕੇ ਲੈ ਕੇ ਗਏ ਆ। ਤਾਂ ਬਹੁਤ ਵੱਡੇ ਸਵਾਲ ਨੇ। ਹੁਣ ਤਾਂ ਸਿੱਧਮ ਸਿੱਧਾ ਸਰਕਾਰ ਦੇ ਕਾਰੋਬਾਰ ਤੇ ਵੀ ਚੋਰਾਂ ਦੀ ਨਿਗਾਹ ਹੈ। ਤਾਂ ਚੋਰਾਂ ਨੇ ਠੇਕੇ ਨੂੰ ਵੀ ਨਿਸ਼ਾਨਾ ਬਣਾਇਆ। 2.25 ਲੱਖ ਰੁਪਏ ਦੀ ਜਿਹੜੀ ਆ ਸ਼ਰਾਬ, ਇੰਗਲਿਸ਼ ਸ਼ਰਾਬ ਜਿਹੜੀ ਚੋਰ ਆ ਚੋਰੀ ਕਰਕੇ ਲੈ ਗਏ। ਦੱਸਿਆ ਜਾ ਰਿਹਾ ਕਿ ਕਰਿੰਦਾ ਜਿਹੜਾ ਆ ਉਹ ਠੇਕੇ ਨੂੰ ਬੰਦ ਕਰਕੇ 9:30 10 ਵਜੇ ਦੇ ਕਰੀਬ ਚਲੇ ਜਾਂਦਾ ਗੁਣਾ ਚੌਰ, ਅਤੇ ਸਵੇਰੇ ਠੇਕੇਦਾਰ ਰਮਨ ਸ਼ਰਮਾ ਉਹਨਾਂ ਨੂੰ ਕਾਲ ਤੇ ਇਤਲਾਹ ਮਿਲਦੀ ਹੈ ਕਿ ਤੁਹਾਡੇ ਠੇਕੇ ਦੇ ਤਾਂ ਚੋਰੀ ਹੋ ਗਈ ਹੈ, ਤੁਸੀਂ ਆ ਕੇ ਦੇਖੋ। ਆਉਂਦੇ ਆ, ਹਿਸਾਬ ਲਾਉਂਦੇ ਆ ਤੇ ਕਹਿੰਦੇ ਆ ਕਿ 2 ਤੋਂ 2.5 ਲੱਖ ਰੁਪਏ ਦੇ ਆਸ-ਪਾਸ ਦੀ ਚੋਰੀ ਹੈ। ਪਰ ਹੁਣ ਸਵਾਲ ਬਹੁਤ ਖੜੇ ਹੁੰਦੇ ਆ ਕਿ ਚੋਰ ਇਹ ਸ਼ਰਾਬ ਲੈ ਕੇ ਕਿਹੜਾ ਬਾਰਡਰ ਟੱਪ ਗਿਆ, ਕਿੱਥੇ ਜਾ ਕੇ ਉਹਨਾਂ ਨੇ ਸ਼ਰਾਬ ਵੇਚਣੀ ਆ? ਇਹ ਬਹੁਤ ਵੱਡੇ ਸਵਾਲ ਨੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
सोनू।
तुम्हारा नाम क्या है?
सोनू।
क्या हो गया आज?
चोरी हो गई।
कितने का माल चोरी हो गया?
2,24,000।
2,24,000 रुपये। कब गया था राती?
रात ही 10:30 बजे।
रोजाना 10:30 जाता है?
रोजाना।
कहाँ जाता है?
दफ्तर गुना चोर।
कौन गुणाचौर में। फिर वहाँ से सुबह आता है?
सुबह सुबह छोड़ने आते मनदीप भाई।
ओके, तो फिर सुबह पता लगा सारा ही माल ले गए?
सुबह पता लगा हमें सुबह। हाँ, माल तो ले गए।
क्या क्या ले गए माल में?
अंग्रेजी का माल ले गए ज़्यादातर।
नहीं नहीं, क्या और क्या ले गए सामान के, लिक्विड के अलावा और क्या ले गए?
वो कूलर ले गए, बैटरा ले गए।
हाँ, ओके, तो आपको सुबह पता लगा।
मेरे को सुबह पता चला, बाबू ने फ़ोन किया कि जिंदा मतलब तोड़ दिए, जाओ। फिर मनदीप भाई हमको छोड़ने आए यहाँ, देखा तो यहाँ टूटा ही मिला।
2.5 लाख, लगभग 2.25 लाख रुपए के करीब चोरी हो गई।
हाँ।
ਠੇਕੇ ਤੇ ਦਸਾਂਝਾ ਚੋਰੀ ਹੋ ਗਈ ਜੀ।
ਕਿੰਨਾ ਕੁ ਸਮਾਨ ਲੈ ਗਏ?
ਤੇ 2-2.5 ਲੱਖ ਰੁਪਏ ਦੀ ਲੈ ਗਏ ਸਾਰਾ ਸਮਾਨ, ਵਿੱਚ ਕੂਲਰ ਤੇ ਆਪਣੇ ਬੈਟਰਾ ਵੀ ਦਾ ਸ਼ਰਾਬ ਲੈ ਗਏ।
ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਫਿਰ ਕਿ ਰਾਤੀ ਪਤਾ ਲੱਗਿਆ?
ਤੇ ਸਾਨੂੰ ਸਵੇਰੇ ਪਤਾ ਲੱਗਿਆ ਜੀ 6 ਕੁ ਵਜੇ।
ਅੱਛਾ, ਫਿਰ ਕਰਿੰਦੇ ਨੂੰ ਛੱਡਣ ਆਏ ਹੋਣੇ ਆ।
ਤੇ ਇਹ ਇੱਕ ਬੰਦੇ ਨੇ ਖੇਤਾਂ ਵਾਲੇ ਨੇ ਟੈਲੀਫੋਨ ਕਰਿਆ ਵੀ ਐਂ ਕਰਕੇ ਤੁਹਾਡੇ ਠੇਕੇ ਤੇ ਚੋਰੀ ਹੋਈ ਹੈ, ਜਿੰਦੇ ਤੋੜੇ ਹੋਏ।
ਅੱਛਾ।
ਜਾ ਕੇ ਅਸੀਂ ਗਿਣਿਆ ਸਾਰਾ ਹਿਸਾਬ ਕਿਤਾਬ ਲਾਇਆ ਤਾਂ 2-2.5 ਲੱਖ ਰੁਪਏ ਦਾ ਸਾਡਾ, 2.5 ਲੱਖ ਦੇ ਨੇੜੇ ਤੇੜੇ ਸਮਾਨ ਸਾਰਾ ਹੋਇਆ।
ਅੱਛਾ, ਮੁੰਡਾ ਕਹਿੰਦਾ ਸੀ ਇੱਕ ਦੂਆ ਕੂਲਰ ਤੇ ਨਾਲ ਬੈਟਰਾ ਵੀ ਚੋਰੀ ਹੋ ਗਿਆ ਨਾਲ।
ਹਾਂ, ਕੂਲਰ ਵੀ ਲੈ ਗਏ, ਬੈਟਰਾ ਵੀ ਲੈ ਕੇ ਗਏ।
ਇਹ ਜੰਦੇ ਤੋੜ ਲਏ ਕਿ ਕੀ ਕੀਤਾ ਵਾ?
ਜਿੰਦੇ ਤੋੜੇ ਜੀ, ਜਿੰਦੇ ਦੋ ਜਿੰਦੇ ਲੱਗੇ ਹੋਏ, ਜਿੰਦੇ ਤੋੜੇ।
ਜੰਦੇ ਤੋੜ ਲਏ। ਚਲੋ ਠੀਕ,
ਬਾਕੀ ਪੁਲਿਸ ਨੂੰ ਰਪਟ ਦਰਜ ਕਰਾਤੀ।
ਠੀਕ ਹੈ ਜੀ, ਜੋ
SHO ਸਾਹਿਬ ਆਏ ਤੇ ਉਹ ਦੇ ਗਏ ਮੌਕਾ, ਪਰਚਾ ਲੈ ਕੇ ਆਏ।
ਠੀਕ ਹੈ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਜੇ ਤੁਹਾਨੂੰ ਕਹੀਏ ਕਿ ਚੋਰਾਂ ਨੂੰ ਅੰਗਰੇਜ਼ੀ ਦਾਰੂ ਪੀਣ ਦਾ ਬਹੁਤ ਸ਼ੌਂਕ ਹੈ ਤਾਂ ਤੁਸੀਂ ਪੁੱਛੋਗੇ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਜੇ ਤੁਹਾਨੂੰ ਕਹੀਏ ਕਿ ਚੋਰਾਂ ਨੂੰ ਗਰਮੀ ਬਹੁਤ ਲੱਗਦੀ ਹੈ, ਇਸ ਕਰਕੇ ਉਹ ਕੂਲਰ ਤੋਂ ਬਿਨਾਂ ਨਹੀਂ ਰਹਿ ਸਕਦੇ, ਤੁਸੀਂ ਫਿਰ ਪੁੱਛੋਗੇ ਕਿਵੇਂ? ਤੇ ਜੇ ਅਸੀਂ ਤੁਹਾਨੂੰ ਕਹੀਏ ਕਿ ਚੋਰ ਬੱਤੀ ਬਾਰ-ਬਾਰ ਜਾਣ ਤੋਂ ਵੀ ਬਹੁਤ ਪਰੇਸ਼ਾਨ ਹੁੰਦੇ ਆ, ਤਾਂ ਤੁਸੀਂ ਫਿਰ ਸਵਾਲ ਪੁੱਛੋਗੇ ਕਿਵੇਂ? ਪਰ ਤੁਹਾਨੂੰ ਨਾਲ ਦੀ ਨਾਲ ਦੱਸ ਦਈਏ ਕਿ ਚੋਰਾਂ ਵੱਲੋਂ ਹੁਣ ਇੱਕ ਠੇਕੇ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਪੈਰ ਪੈਰ ਤੇ ਠੇਕਾ, ਪਰ ਫਿਰ ਵੀ ਸਾਲੋਂ ਤੋਂ ਬੰਗਾ ਨੂੰ ਜਿਹੜਾ ਰਸਤਾ ਜਾਂਦਾ ਉਹਦੇ ਵਿਚਕਾਰ ਪਿੰਡ ਆਉਂਦਾ ਨਾਗਰਾ, ਉੱਥੇ ਇੱਕ ਠੇਕਾ ਸੀ ਜਿਸ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਜਿੰਦਰੇ ਭੰਨੇ ਗਏ ਆ, ਜਿੰਦਰੇ ਤੋੜੇ ਗਏ ਆ। ਉਸ ਤੋਂ ਬਾਅਦ 2.25 ਲੱਖ ਰੁਪਏ ਦੇ ਆਸ-ਪਾਸ ਅੰਗਰੇਜ਼ੀ ਦਾਰੂ ਜਿਹੜੀ ਆ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਕੂਲਰ ਉੱਥੋਂ ਚੋਰੀ ਕੀਤਾ ਗਿਆ, ਬੈਟਰਾ ਚੋਰੀ ਕੀਤਾ ਗਿਆ। ਇਸ ਤੋਂ ਇਹ ਗੱਲ ਤਾਂ ਸਾਬਤ ਹੁੰਦੀ ਹੈ ਕਿ ਚੋਰਾਂ ਨੂੰ ਬਿਲਕੁਲ ਵੀ ਹੁਣ ਡਰ ਨਹੀਂ। ਪਹਿਲਾਂ ਤਾਂ ਚੋਰ ਆਮ ਲੋਕਾਂ ਨੂੰ ਲੁੱਟਦੇ ਸੀਗੇ, ਹੁਣ ਠੇਕਿਆਂ ਤੇ ਵੀ ਚੋਰੀਆਂ ਕਰਨ ਲੱਗੇ, ਜਿੱਥੋਂ ਸਰਕਾਰ ਨੂੰ ਇਨਕਮ ਹੁੰਦੀ ਆ, ਸਰਕਾਰ ਨੂੰ ਆਮਦਨ ਹੁੰਦੀ ਆ। ਪਰ ਕੀ ਇਹ ਚੋਰ ਜਿਹੜੀ ਸ਼ਰਾਬ ਚੋਰੀ ਕੀਤੀ ਇਸ ਨੂੰ ਜਾ ਕੇ ਵੇਚਣਗੇ ਕਿ ਥੋੜ੍ਹੀ ਥੋੜ੍ਹੀ ਕਰਕੇ ਪੀਣਗੇ? ਕਿਉਂਕਿ ਅੰਗਰੇਜ਼ੀ ਦਾਰੂ ਹੀ ਚੋਰਾਂ ਨੇ ਚੱਕੀ ਹੈ, ਜਿਹੜੀ ਗੱਲ ਦੱਸੀ ਗਈ ਹੈ। ਤੇ ਨਾਲ ਦੀ ਨਾਲ ਕੂਲਰ ਅਤੇ ਬੈਟਰਾ ਵੀ ਚੋਰ ਇੱਥੋਂ ਚੱਕ ਕੇ ਲੈ ਕੇ ਗਏ ਆ। ਤਾਂ ਬਹੁਤ ਵੱਡੇ ਸਵਾਲ ਨੇ। ਹੁਣ ਤਾਂ ਸਿੱਧਮ ਸਿੱਧਾ ਸਰਕਾਰ ਦੇ ਕਾਰੋਬਾਰ ਤੇ ਵੀ ਚੋਰਾਂ ਦੀ ਨਿਗਾਹ ਹੈ। ਤਾਂ ਚੋਰਾਂ ਨੇ ਠੇਕੇ ਨੂੰ ਵੀ ਨਿਸ਼ਾਨਾ ਬਣਾਇਆ। 2.25 ਲੱਖ ਰੁਪਏ ਦੀ ਜਿਹੜੀ ਆ ਸ਼ਰਾਬ, ਇੰਗਲਿਸ਼ ਸ਼ਰਾਬ ਜਿਹੜੀ ਚੋਰ ਆ ਚੋਰੀ ਕਰਕੇ ਲੈ ਗਏ। ਦੱਸਿਆ ਜਾ ਰਿਹਾ ਕਿ ਕਰਿੰਦਾ ਜਿਹੜਾ ਆ ਉਹ ਠੇਕੇ ਨੂੰ ਬੰਦ ਕਰਕੇ 9:30 10 ਵਜੇ ਦੇ ਕਰੀਬ ਚਲੇ ਜਾਂਦਾ ਗੁਣਾ ਚੌਰ, ਅਤੇ ਸਵੇਰੇ ਠੇਕੇਦਾਰ ਰਮਨ ਸ਼ਰਮਾ ਉਹਨਾਂ ਨੂੰ ਕਾਲ ਤੇ ਇਤਲਾਹ ਮਿਲਦੀ ਹੈ ਕਿ ਤੁਹਾਡੇ ਠੇਕੇ ਦੇ ਤਾਂ ਚੋਰੀ ਹੋ ਗਈ ਹੈ, ਤੁਸੀਂ ਆ ਕੇ ਦੇਖੋ। ਆਉਂਦੇ ਆ, ਹਿਸਾਬ ਲਾਉਂਦੇ ਆ ਤੇ ਕਹਿੰਦੇ ਆ ਕਿ 2 ਤੋਂ 2.5 ਲੱਖ ਰੁਪਏ ਦੇ ਆਸ-ਪਾਸ ਦੀ ਚੋਰੀ ਹੈ। ਪਰ ਹੁਣ ਸਵਾਲ ਬਹੁਤ ਖੜੇ ਹੁੰਦੇ ਆ ਕਿ ਚੋਰ ਇਹ ਸ਼ਰਾਬ ਲੈ ਕੇ ਕਿਹੜਾ ਬਾਰਡਰ ਟੱਪ ਗਿਆ, ਕਿੱਥੇ ਜਾ ਕੇ ਉਹਨਾਂ ਨੇ ਸ਼ਰਾਬ ਵੇਚਣੀ ਆ? ਇਹ ਬਹੁਤ ਵੱਡੇ ਸਵਾਲ ਨੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
सोनू।
तुम्हारा नाम क्या है?
सोनू।
क्या हो गया आज?
चोरी हो गई।
कितने का माल चोरी हो गया?
2,24,000।
2,24,000 रुपये। कब गया था राती?
रात ही 10:30 बजे।
रोजाना 10:30 जाता है?
रोजाना।
कहाँ जाता है?
दफ्तर गुना चोर।
कौन गुणाचौर में। फिर वहाँ से सुबह आता है?
सुबह सुबह छोड़ने आते मनदीप भाई।
ओके, तो फिर सुबह पता लगा?
सुबह पता लगा। हाँ सुबह।
सारा ही माल ले गए?
हाँ, माल तो ले गए।
क्या क्या ले गए माल में?
अंग्रेजी का माल ले गए ज़्यादातर।
नहीं नहीं, क्या और क्या ले गए सामान के, लिक्विड के अलावा और क्या ले गए?
वो कूलर ले गए, बैटरा ले गए।
हाँ। ओके, तो आपको सुबह पता लगा?
मेरे को सुबह पता चला, बाबू ने फ़ोन किया कि जिंदा मतलब तोड़ दिए, जाओ। फिर मनदीप भाई हमको छोड़ने आए यहाँ, देखा तो यहाँ टूटा ही मिला।
2.5 लाख, लगभग 2.25 ਲੱਖ ਰੁਪਏ ਕੇ ਕਰੀਬ ਚੋਰੀ ਹੋ ਗਈ।
हाँ।
ਠੇਕੇ ਤੇ ਦੁਸਾਂਝਾ ਚੋਰੀ ਹੋ ਗਈ ਜੀ।
ਕਿੰਨਾ ਕੁ ਸਮਾਨ ਲੈ ਗਏ?
ਤੇ 2-2.5 ਲੱਖ ਰੁਪਏ ਦੀ ਲੈ ਗਏ ਸਾਰਾ ਸਮਾਨ, ਵਿੱਚ ਕੂਲਰ ਤੇ ਆਪਣੇ ਬੈਟਰਾ ਵੀ ਤਾਂ ਸ਼ਰਾਬ ਲੈ ਗਏ।
ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਫਿਰ ਕਿ ਰਾਤੀ ਪਤਾ ਲੱਗਿਆ?
ਤੇ ਸਾਨੂੰ ਸਵੇਰੇ ਪਤਾ ਲੱਗਾ ਜੀ 6 ਕੁ ਵਜੇ।
ਅੱਛਾ, ਫਿਰ ਕਰਿੰਦੇ ਨੂੰ ਛੱਡਣ ਆਏ ਹੋਣੇ ਆ।
ਤੇ ਇਹ ਇੱਕ ਬੰਦੇ ਨੇ ਖੇਤਾਂ ਨੇ ਟੈਲੀਫੋਨ ਕਰਿਆ ਵੀ ਐਂ ਕਰਕੇ ਤੁਹਾਡੇ ਠੇਕੇ ਤੇ ਚੋਰੀ ਹੋਈ ਹੈ, ਜਿੰਦੇ ਤੋੜੇ ਹੋਏ।
ਅੱਛਾ।
ਜਾ ਕੇ ਅਸੀਂ ਗਿਣਿਆ ਸਾਰਾ ਹਿਸਾਬ ਕਿਤਾਬ ਲਾਇਆ ਤਾਂ 2-2.5 ਲੱਖ ਰੁਪਏ ਦਾ ਸਾਡਾ, 2.5 ਲੱਖ ਦੇ ਨੇੜੇ ਤੇੜੇ ਸਮਾਨ ਸਾਰਾ ਪਿਆ।
ਅੱਛਾ, ਮੁੰਡਾ ਕਹਿੰਦਾ ਸੀ ਇੱਕ ਦੂਆ ਕੂਲਰ ਤੇ ਨਾਲ ਬੈਟਰਾ ਵੀ ਚੋਰੀ ਹੋ ਗਿਆ ਨਾਲ।
ਹਾਂ, ਕੂਲਰ ਵੀ ਲੈ ਗਏ, ਬੈਟਰਾ ਵੀ ਲੈ ਕੇ ਗਏ।
ਇਹ ਜੰਦੇ ਤੋੜ ਲਏ ਕਿ ਕੀ ਕੀਤਾ ਵਾ?
ਜਿੰਦੇ ਤੋੜੇ ਜੀ, ਜਿੰਦੇ, ਦੋ ਜਿੰਦੇ ਲੱਗੇ ਹੋਏ, ਜਿੰਦੇ ਤੋੜੇ।
ਜੰਦੇ ਤੋੜ ਲਏ, ਚਲੋ ਠੀਕ।
ਬਾਕੀ ਪੁਲਿਸ ਨੂੰ ਰਪਟ ਦਰਜ ਕਰਾਤੀ।
ਠੀਕ ਹੈ ਜੀ, ਜੋ
SHO ਸਾਹਿਬ ਆਏ ਤੇ ਉਹ ਦੇ ਗਏ ਮੌਕਾ, ਪਰਚਾ ਲਿਖ ਲਿਆ ਜੀ।
ਠੀਕ ਹੈ।